ਇਹ ਮੰਨ ਕੇ ਚਲੋ ਕੱਲ੍ਹ ਨੂੰ ਉਹਦਾ ਨੁਕਸਾਨ ਹੁੰਦਾ, ਸਿਹਤ ਦਾ ਕੋਈ ਨੁਕਸਾਨ ਹੁੰਦਾ ਤਾਂ dalewal ਦਾ ਹੋਣਾ, ਸਾਡਾ ਪੰਜਾਬੀਆਂ ਦਾ ਹੋਣਾ, ਸਾਡੇ ਮੁਖੀ ਦਾ ਹੋਣਾ, ਪੰਜਾਬ ਦੇ ਦਾ, ਕਿਸਾਨਾਂ ਦੇ ਮੁਖੀ ਦਾ ਹੋਣਾ, ਤੇ ਤੁਹਾਡਾ ਕੀ ਢਿੱਡ ਦੁਖਦਾ? ਉਹਨੂੰ ਬੈਠਾ ਰਹਿਣ ਦਿਓ ਫਿਰ। ਮਰਨ ਵਰਤ ਦੇ ਰੂਪ ਦੇ ਵਿੱਚ ਧਾਰਨ ਕਰ ਲਿਆ ਤੇ ਤੁਸੀਂ ਉਹਨੂੰ ਬੈਠਾ ਰਹਿਣ ਦਿਓ, ਫਿਰ ਉਹਨੂੰ ਚੱਕ ਕੇ ਕਿਉਂ ਤੁਹਾਡੀ ਹਮਦਰਦੀ ਉਸ ਬੰਦੇ ਨਾਲ, ਜਦੋਂ ਤੁਸੀਂ ਸਾਡੀ ਗੱਲ ਹੀ ਨਹੀਂ ਸੁਣਨੀ? ਵੀ ਐਡੀ ਉਮਰ ਦੇ ਵਿੱਚ ਐਡਾ ਜਜ਼ਬਾ ਬੰਦੇ ਦੇ ਵਿੱਚ ਹੋਵੇ ਤੇ ਫਿਰ ਮੈਨੂੰ ਹਿਸਾਬ ਨਾਲ ਇਹ ਜਿੱਤ ਤਾਂ ਉਹਨਾਂ ਦੇ ਪੈਰਾਂ ਦੇ ਵਿੱਚ ਪਈ ਹੈ। ਮੁੱਖ ਮੰਤਰੀ ਦਾ ਅਸੀਂ ਗੇਟ ਘੇਰਾਂਗੇ ਜਾਂ ਉਹਦੀ ਕੋਠੀ ਘੇਰਾਂਗੇ ਤੇ ਫਿਰ dalewal ਸਾਹਿਬ ਕਿਵੇਂ ਠੀਕ ਹੋ ਗਏ? ਜਿੱਤ ਉਹਨਾਂ ਦੀ ਉਦੋਂ ਹੀ ਹੋ ਗਈ ਸੀ ਜਿੱਦਾਂ ਉਹਨਾਂ ਨੂੰ ਉਸੋਂ ਮਰਨ ਵਰਤ ਸ਼ੁਰੂ ਨਹੀਂ ਕਰਿਆ ਸੀ। ਇੱਕ ਟਰਾਲੀ ਰੂਪੀ ਕਮਰੇ ਦੇ ਵਿੱਚੋਂ ਚੱਕ ਕੇ ਲੈ ਗਈ ਪੁਲਿਸ। ਉਹ ਸਾਡੇ ਦੇਸ਼ ਦੇ ਉੱਤੇ ਵੀ ਇਸ ਗੱਲ ਦੀ ਕਲੰਕ ਲੱਗਦਾ ਵੀ ਜੇ ਅਸੀਂ ਕੱਲ੍ਹ ਨੂੰ ਕਿਸੇ ਬਾਹਰਲੇ ਮੁਲਕ ਨਾਲ ਕੋਈ ਕਮਿਟਮੈਂਟ ਕਰਾਂਗੇ, ਕੋਈ ਸੌਦਾ ਕਰਾਂਗੇ ਕਿਸੇ ਵੀ ਵਜ੍ਹਾ ਦਾ, ਤੇ ਉੱਥੋਂ ਇਸ ਚੀਜ਼ ਦਾ ਸਾਨੂੰ ਖਤਰਾ ਨਹੀਂ ਵੀ ਸਾਡਾ ਪ੍ਰਧਾਨ ਮੰਤਰੀ ਹੋ ਸਕਦਾ ਉੱਥੋਂ ਵੀ ਮੁੱਕਰ ਜੇ, ਜਦੋਂ ਸਾਡੇ ਪੰਜਾਬ ਦੇ ਕਿਸਾਨਾਂ ਤੋਂ ਮੁੱਕਰ ਰਿਹਾ। ਅੰਗਰੇਜ਼ ਸਾਡੇ ਤੇ ਗੋਲੀ ਚਲਾਉਂਦਾ ਫਿਰ ਤਾਂ ਚਲੋ ਮੰਨ ਲੈਂਦੇ ਵੀ ਇਹ ਤਾਂ ਯਾਰ ਬਾਹਰ ਦਾ, ਨਹੀਂ ਇਹਨੂੰ ਸਾਡੇ ਬਾਰੇ ਨੌਲੇਜ। ਸਾਡੇ ਆਪ ਦੇ ਹੀ ਸਾਡੇ ਪੁਲਿਸ ਵਾਲੇ ਆ ਜਿਹੜੇ, ਉਹ ਕੌਣ ਹੈ? ਉਹ ਕਿਸਾਨਾਂ ਦੇ ਪੁੱਤ ਹੀ ਹੈ। ਉਹ ਕਿਵੇਂ ਲਾਠੀਆਂ ਵਾਹ ਰਹੇ? ਦਾ ਇੱਕ ਨਾਅਰਾ ਦਿੱਤਾ ਸੀ, ਜੈ ਕਿਸਾਨ ਜੈ ਜਵਾਨ। ਉਹ ਨਾਅਰਾ ਸੀਗਾ, ਕਿਹਨਾਂ ਨੇ ਦਿੱਤਾ ਸੀ? ਇਹਨਾਂ ਸਰਕਾਰਾਂ ਨੇ ਦਿੱਤਾ ਸੀ, ਸੈਂਟਰ ਦੀਆਂ ਨੇ, ਉਹ ਪਹਿਲਾਂ ਵਾਲੀਆਂ ਸਰਕਾਰਾਂ ਨੇ। ਅੱਜ ਕੀ ਹੋ ਰਿਹਾ? ਕਿਸਾਨ ਵੀ ਰੋਲ ਰਿਹਾ ਤੇ ਸਾਡਾ ਅਗਨੀਵੀਰ ਜਵਾਨ ਵੀ ਰੋਲ ਰਿਹਾ। ਮੰਤਰੀ, ਰੇਲਵੇ ਦਾ ਰਾਜ ਮੰਤਰੀ, ਛੋਟਾ ਜਿਹਾ ਮੰਤਰੀ ਹੈ। ਪਹਿਲੀ ਗੱਲ ਤਾਂ ਜਿਹੜਾ ਉਹਦਾ ਮੁਖੀ ਹੈ ਅੱਜ ਪ੍ਰਧਾਨ ਮੰਤਰੀ ਮੋਦੀ, ਉਹਦੀ ਜ਼ਬਾਨ ਨਹੀਂ ਤੇ ਇਹਦੀ ਅਸੀਂ ਕੀ ਗੱਲ ਸੁਣੀਏ? ਇਹਦਾ ਪ੍ਰਧਾਨ ਹੈ ਕਾਗਜ਼ਾਂ 'ਚ ਸੁਨੀਲ ਜਾਖੜ, ਜੋ ਕਾਂਗਰਸ ਦੇ ਵਿੱਚੋਂ ਗਿਆ ਸੀ, ਪਰ ਅੱਜ ਉਹਦੇ ਹਾਲਾਤ ਹੈ ਜਿਹੜੇ, ਉਹਦੇ ਹਾਲਾਤ ਵੀ ਇਹ ਬਣ ਗਏ ਜਿਵੇਂ ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲਾ ਹੁੰਦਾ। ਅੰਨ੍ਹਾ ਵੰਡੇ ਰਿਉੜੀਆਂ ਤੇ ਮੁੜ ਮੁੜ ਘਰਦਿਆਂ ਨੂੰ ਦੇ। ਉਹ ਗੱਲ ਹੋ ਗਈ ਵੀ ਜੇ ਤਾਂ ਮਰਨਾ ਤਾਂ ਵਰਕਰ ਮਰੇ, ਤੇ ਜੇ ਨੌਕਰੀ ਦੇਣੀ ਹੈ ਤਾਂ ਬੇਅੰਤ ਸਿੰਘ ਦੇ ਪੋਤੇ ਨੂੰ ਦੇ ਦਿਓ।
ਸਤਿ ਸ਼੍ਰੀ ਅਕਾਲ, Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ ਗਰੇਵਾਲ। ਕਿਸਾਨੀ ਅੰਦੋਲਨ ਦੀ ਗੱਲ ਕਰ ਲਈਏ ਤਾਂ ਇਸ ਵਕਤ dalewal ਸਾਹਿਬ ਹੈ ਜਿਹੜੇ ਉਹ ਮਰਨ ਵਰਤ ਤੇ ਬੈਠੇ ਹੈ। ਕੇਂਦਰ ਇਸ ਬਾਰੇ ਕੀ ਸੋਚਦਾ ਜਾਂ ਲੋਕ ਇਸ ਬਾਰੇ ਕੀ ਸੋਚਦੇ ਆ ਜਾਂ ਕੀ ਹੁੰਗਾਰਾ ਮਿਲ ਰਿਹਾ, ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਕਾਲਾ ਸ਼ਰਮਾ ਜੀ ਮੌਜੂਦ ਰਹਿਣਗੇ। ਪੰਜਾਬ ਦੇ ਤਮਾਮ ਮਸਲਿਆਂ ਤੇ ਗੱਲਬਾਤ ਕਰਦੇ ਰਹਿੰਦੇ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। Safar Television ਵੇਖਣ ਵਾਲੇ ਜਿੰਨੇ ਵੀ ਸਾਡੇ ਪੰਜਾਬੀ ਹੈ, ਉਹਨਾਂ ਦਾ ਮੈਂ ਹੱਥ ਜੋੜ ਕੇ ਉਹਨਾਂ ਨੂੰ ਫਤਿਹ ਬੁਲਾਉਣਾ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ?
ਜੀ, ਸਭ ਤੋਂ ਪਹਿਲਾਂ ਸ਼ਰਮਾ ਜੀ ਗੱਲ ਕਰ ਲਈਏ dalewal ਸਾਹਿਬ ਦੀ, ਜਿਹੜੇ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਨੇ। ਇੱਕ ਤਾਂ ਉਹ ਕੈਂਸਰ ਦੇ ਪੀੜਤ ਨੇ, ਇੱਕ ਪਾਸੇ ਉਹ ਦੇਖ ਲਈਏ ਤਾਂ ਪੰਜਾਬ ਦੇ ਹੱਕਾਂ ਲਈ ਕਿਸਾਨਾਂ ਦੇ ਪ੍ਰੋਟੈਸਟ ਕਰ ਰਹੇ ਆ, ਲਗਾਤਾਰ ਜਾਰੀ ਹੈ।
ਨਹੀਂ, ਜਿਹੜੇ dalewal ਸਾਹਿਬ ਆ, ਪਹਿਲੀ ਗੱਲ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀ ਐਡੀ ਵੱਡੀ ਉਮਰ ਦੇ ਵਿੱਚ ਵੀ 70 ਤੋਂ 75 ਸਾਲ ਦੀ ਉਮਰ ਹੈ, ਜੇ ਮੈਨੂੰ ਪੂਰੀ ਜਾਣਕਾਰੀ ਨਹੀਂ ਤੇ ਉਮਰ ਵੀ ਬਹੁਤ ਵੱਡੀ ਹੋਈ ਪਈ ਹੈ।
ਜੀ, ਜੀ,
ਚਲੋ ਨਾਮਰਾਦ ਬਿਮਾਰੀ ਤੋਂ ਪੀੜਤ ਹੈ, ਪਰ ਫਿਰ ਵੀ ਉਹਨਾਂ ਦੇ ਹੌਸਲੇ ਦੇਖੋ ਤੁਸੀਂ ਵੀ ਜਦੋਂ ਕਿਸਾਨ ਰੁਲ ਰਿਹਾ, ਕਿਸਾਨ ਕੀ ਮੰਗ ਰਿਹਾ dalewal ਕੀ ਮੰਗ ਰਿਹਾ?
ਜੀ, ਜੀ, ਜੀ,
dalewal ਕੋਈ ਨਜਾਇਜ਼ ਨਹੀਂ ਮੰਗ ਰਿਹਾ, ਜਾਇਜ਼ ਜੋ ਉਹਨਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ।
ਜੀ,
ਸੈਂਟਰ ਗਵਰਨਮੈਂਟ ਮੋਦੀ ਸਰਕਾਰ ਨੇ ਕਿਹਾ ਸੀ ਵੀ MSP ਤੁਹਾਨੂੰ ਅਸੀਂ ਦੇਵਾਂਗੇ ਤੇ ਇਹਨਾਂ ਇਹਨਾਂ 23 24 25 ਫਸਲਾਂ ਦੇ ਉੱਤੇ ਦੇਵਾਂਗੇ, ਤੇ ਉਹ ਗੱਲ ਕਰਕੇ ਆਪਦੀ ਗੱਲ ਤੋਂ ਭੱਜਦੇ ਆ।
ਜੀ,
ਤੇ ਜਦੋਂ ਕੋਈ ਗੱਲ ਤੋਂ ਕਰਕੇ ਭੱਜਦਾ ਹੈ, ਜੇ ਤਾਂ ਕੋਈ ਗੱਲ ਕਰਕੇ ਭੱਜੇ ਕੋਈ ਬੱਚਾ ਪਹਿਲੀ ਕਲਾਸ ਦਾ ਜਾਂ ਕੋਈ ਆਮ ਵਿਚਾਰਾ ਕੋਈ ਜਿਹਦੇ ਕੋਲੇ ਕੁਝ ਨਹੀਂ, ਜੇ ਦੇਸ਼ ਦਾ ਪ੍ਰਧਾਨ ਮੰਤਰੀ ਭੱਜਦਾ ਹੈ, ਤੁਸੀਂ ਦੇਖੋ ਸਾਡੇ ਦੇਸ਼ ਦੇ ਉੱਤੇ ਵੀ ਇਸ ਗੱਲ ਦੀ ਕਲੰਕ ਲੱਗਦਾ ਵੀ ਜੇ ਅਸੀਂ ਕੱਲ੍ਹ ਨੂੰ ਕਿਸੇ ਬਾਹਰਲੇ ਮੁਲਕ ਨਾਲ ਕੋਈ ਕਮਿਟਮੈਂਟ ਕਰਾਂਗੇ, ਕੋਈ ਸੌਦਾ ਕਰਾਂਗੇ ਕਿਸੇ ਵੀ ਵਜ੍ਹਾ ਦਾ, ਤੇ ਉੱਥੋਂ ਇਸ ਚੀਜ਼ ਦਾ ਸਾਨੂੰ ਖਤਰਾ ਨਹੀਂ ਵੀ ਸਾਡਾ ਪ੍ਰਧਾਨ ਮੰਤਰੀ ਹੋ ਸਕਦਾ ਉੱਥੋਂ ਵੀ ਮੁੱਕਰ ਜੇ।
ਜੀ
ਜਦੋਂ ਸਾਡੇ ਪੰਜਾਬ ਦੇ ਕਿਸਾਨਾਂ ਤੋਂ ਮੁੱਕਰ ਰਿਹਾ, ਉਹ ਕਿਸਾਨ ਜਿਨ੍ਹਾਂ ਨੇ ਪੂਰੇ ਹਿੰਦੁਸਤਾਨ ਦਾ ਢਿੱਡ ਭਰਨ ਦਾ ਯਾਨੀ ਕਿ ਇੱਕ ਬੀੜਾ ਚੱਕਿਆ ਹੋਇਆ। ਤੁਸੀਂ ਦੇਖੋ ਆਪਣਾ ਪਾਣੀ ਵੀ ਖਰਾਬ ਹੋ ਗਿਆ, ਹਵਾ ਵੀ ਖਰਾਬ ਹੋ ਗਈ ਤੇ ਸਾਡੀ ਧਰਤੀ ਵੀ। ਤੇ ਅਸੀਂ ਕੀ ਕੀ ਆਪਦੇ ਆਪ ਨੂੰ ਕੈਂਸਰ ਸਹੇੜ ਲਿਆ ਜਾਣਾਂਗੇ। dalewal ਸਾਹਿਬ ਨੂੰ ਵੀ ਇਹੀ ਬਿਮਾਰੀ ਹੈ ਬਿਮਾਰੀਆਂ ਇਹ 50% ਤੋਂ ਉੱਤੇ ਸਾਡੇ ਘਰਾਂ ਦੇ ਵਿੱਚ ਇਹਨੇ ਦਾਖਲਾ ਦੇਤਾ।
ਜੀ। ਜੀ ਜੀ।
ਅੱਛਾ, ਕੁਛ ਬੂਹਿਆਂ ਤੇ ਖੜੀ ਹੈ। ਕਿਉਂ? ਕਿਉਂਕਿ ਆਪਣਾ ਸਾਰਾ ਕੁਝ ਹੀ ਅਸੀਂ ਆਪਦਾ ਵਾਤਾਵਰਨ ਹੀ ਖਰਾਬ ਕਰ ਲਿਆ ਸਿਰਫ ਦੇਸ਼ ਦਾ ਅੰਨ ਭਰਨ ਨੂੰ, ਕਿਉਂਕਿ ਅਸੀਂ ਬੀੜਾ ਚੱਕਿਆ ਸੀ ਤੇ ਅਸੀਂ ਉਸ ਗੱਲ ਦੇ ਉੱਤੇ ਪੂਰੇ ਉਤਰੇ। ਮੈਂ dalewal ਸਾਹਿਬ ਨੂੰ ਫਿਰ ਵਧਾਈ ਦਿੰਦਾ ਵੀ ਐਡੀ ਉਮਰ ਦੇ ਵਿੱਚ ਐਡਾ ਜਜ਼ਬਾ ਬੰਦੇ ਦੇ ਵਿੱਚ ਹੋਵੇ ਤੇ ਫਿਰ ਮੈਨੂੰ ਹਿਸਾਬ ਨਾਲ ਇਹ ਜਿੱਤ ਤਾਂ ਉਹਨਾਂ ਦੇ ਪੈਰਾਂ ਦੇ ਵਿੱਚ ਪਈ ਹੈ।
ਜੀ
ਜਿੱਤ ਉਹਨਾਂ ਦੀ ਉਦੋਂ ਹੀ ਹੋ ਗਈ ਸੀ ਜਿੱਦਾਂ ਉਹਨਾਂ ਨੂੰ ਉਸੋਂ ਮਰਨ ਵਰਤ ਸ਼ੁਰੂ ਨਹੀਂ ਕਰਿਆ ਸੀ। ਇੱਕ ਟਰਾਲੀ ਰੂਪੀ ਕਮਰੇ ਦੇ ਵਿੱਚੋਂ ਚੱਕ ਕੇ ਲੈ ਗਈ ਪੁਲਿਸ, ਉਸ ਨੂੰ ਜਾ ਕੇ ਉਹਨਾਂ ਨੂੰ DMC ਦਾਖਲ ਕਰਾਤਾ।
ਜੀ,
ਬਹਾਨਾ ਕੀ ਬਣਾਇਆ ਵੀ ਇਹਨਾਂ ਦਾ ਅਸੀਂ ਚੈੱਕਅਪ ਕਰਾ ਰਹੇ ਹਾਂ, ਜੇ ਇਹਨਾਂ ਨੂੰ ਕੋਈ ਮਾੜਾ ਮੋਟਾ ਬੁਖਾਰ ਹੈ ਜਾਂ ਹੋਰ ਹੈ ਕੁਛ, ਸੌ ਬਹਾਨੇ ਲਾਉਂਦੀਆਂ ਪ੍ਰਸ਼ਾਸਨ ਹੈ, ਪੁਲਿਸ ਹੈ, ਡਾਕਟਰ ਹੈ। ਤੇ ਨਿਕਲਿਆ ਕੀ, dalewal ਸਾਹਿਬ ਨੇ ਬਾਹਰ ਆ ਕੇ ਕਿਹਾ ਵੀ ਮੈਨੂੰ ਮੇਰਾ ਕੋਈ ਚੈੱਕਅਪ ਨਹੀਂ ਕਰਿਆ ਇਹਨਾਂ ਨੇ, ਕੋਈ ਉਹਦਾ ਦਿਖਾਓ ਨਾ ਸਾਨੂੰ ਕੀ ਕਰਿਆ ਤੁਸੀਂ, ਕੁਛ ਤਾਂ ਉਹਨਾਂ ਫਾਰਮੈਲਿਟੀ ਤਾਂ ਹੋਊਗੀ ਉਹਨਾਂ ਕੋਲ, ਕੁਛ ਨਹੀਂ। ਪਰ ਅਫਸੋਸ ਦੀ ਗੱਲ ਹੈ ਵੀ ਜਦੋਂ ਸਾਡੇ ਕਿਸਾਨਾਂ ਨੇ ਇੱਕ ਆਵਾਜ਼ ਦੇਤੀ ਵੀ 1 ਤਰੀਕ ਨੂੰ ਇਸ ਨਖਿੱਧ ਮੁੱਖ ਮੰਤਰੀ ਦਾ ਅਸੀਂ ਗੇਟ ਘੇਰਾਂਗੇ ਜਾਂ ਉਹਦੀ ਕੋਠੀ ਘੇਰਾਂਗੇ, ਤੇ ਫਿਰ dalewal ਸਾਹਿਬ ਕਿਵੇਂ ਠੀਕ ਹੋ ਗਏ ਚੰਦ ਮਿੰਟਾਂ ਦੇ ਵਿੱਚ ਹੀ? ਇਹ ਚੀਜ਼ਾਂ ਜਿਹੜੀਆਂ ਬਹੁਤ ਮੰਦਭਾਗੀਆਂ। ਪਹਿਲੀ ਗੱਲ ਤਾਂ ਪ੍ਰਧਾਨ ਮੰਤਰੀ ਨੂੰ ਇਸ ਗੱਲ ਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ ਵੀ ਕਿਸਾਨ ਬੈਠੇ ਆ, ਕਦੋਂ ਦੇ ਬੈਠੇ ਆ, ਫਰਵਰੀ ਦੇ ਬੈਠੇ ਆ, ਪਿੱਛੇ ਵੀ 1 ਸਾਲ ਤੋਂ ਉੱਪਰ ਬੈਠੇ ਰਹੇ।
ਜੀ, ਜੀ,
ਤੁਸੀਂ ਉਹਨਾਂ ਨੂੰ ਵਿਸ਼ਵਾਸ ਦਿਵਾ ਕੇ ਤੋਰਿਆ ਨਾ, ਤੁਹਾਡੀ ਗੱਲ ਤੇ ਅਸੀਂ ਵਿਸ਼ਵਾਸ ਕਰ ਲਿਆ ਵੀ ਕਿ ਦੇਸ਼ ਦਾ ਪ੍ਰਧਾਨ ਮੰਤਰੀ ਕਹਿ ਰਿਹਾ ਤੇ ਅਸੀਂ ਚਲੋ ਇਹਨਾਂ ਦੀ ਗੱਲ ਮੰਨ ਲੈਂਦੇ ਹਾਂ ਤੇ ਅਸੀਂ ਵਾਪਸ ਘਰਾਂ ਨੂੰ ਮੁੜ ਜਾਂਦੇ ਹਾਂ, ਕੋਈ ਗੱਲ ਨਹੀਂ, ਥੋੜ੍ਹਾ ਘਣਾ ਟਾਈਮ ਅਸੀਂ। ਪਰ ਹੋਇਆ ਕਿ ਸੇਰ ਦੇ ਵਿੱਚੋਂ ਪੂਣੀ ਨਾ ਕੱਤੀ ਗਈ, ਸਾਡਾ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਵੀ ਮੁੱਕਰ ਗਿਆ। ਅਸੀਂ ਕੀ ਕਵਾਂਗੇ? ਇਸ ਮੇਰੇ ਕੋਲ ਉਹਦੇ ਕੋਲ ਸ਼ਬਦ ਹੈ ਨਹੀਂ, ਕਿਉਂਕਿ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਇਸ ਕਰਕੇ ਮੈਂ ਕਹਿੰਦਾ ਪ੍ਰਧਾਨ ਮੰਤਰੀ ਸਾਹਿਬ, ਇਹਨਾਂ ਕਿਸਾਨਾਂ ਦੀ ਗੱਲ ਸੁਣ। ਇਹ ਕਿਸਾਨ ਹੈ, ਅੰਨਦਾਤਾ ਇੱਕ ਪਾਸੇ ਤੁਸੀਂ ਟਰਾਲੀਆਂ ਤੇ ਲਿਖਿਆ ਵੇਖਿਆ ਹੋਣਾ, ਜੈ ਕਿਸਾਨ ਜੈ ਕਿਸਾਨ ਦਾ ਇੱਕ ਨਾਅਰਾ ਦਿੱਤਾ ਸੀ, ਜੈ ਕਿਸਾਨ ਜੈ ਜਵਾਨ।
ਜੈ ਕਿਸਾਨ ਜੈ ਜਵਾਨ।
ਉਹ ਨਾਅਰਾ ਸੀਗਾ, ਕਿਹਨਾਂ ਨੇ ਦਿੱਤਾ ਸੀ? ਇਹਨਾਂ ਸਰਕਾਰਾਂ ਨੇ ਦਿੱਤਾ ਸੀ, ਸੈਂਟਰ ਦੀਆਂ ਨੇ, ਉਹ ਪਹਿਲਾਂ ਵਾਲੀਆਂ ਸਰਕਾਰਾਂ ਨੇ। ਅੱਜ ਕੀ ਹੋ ਰਿਹਾ?
ਜੀ
ਕਿਸਾਨ ਵੀ ਰੋਲ ਰਿਹਾ ਤੇ ਸਾਡਾ ਅਗਨੀਵੀਰ ਜਵਾਨ ਵੀ ਰੋਲ ਰਿਹਾ, ਦੋਨੇ ਮੰਦਭਾਗੀਆਂ ਗੱਲਾਂ।
ਜੀ ਜੀ ਸ਼ਰਮਾ ਜੀ, ਕਿਵੇਂ ਦੇਖਦੇ ਹੋ ਜਿਹੜਾ ਕਿਸਾਨ ਸਾਰੇ ਦੇਸ਼ ਦਾ ਢਿੱਡ ਭਰਦਾ, ਅੱਜ ਉਹੀ ਭੁੱਖਾ ਬੈਠਾ, ਉਹੀ ਮਰਨ ਵਰਤ ਤੇ ਬੈਠਾ, ਭੁੱਖ ਹੜਤਾਲ ਤੇ ਬੈਠਾ?
ਨਹੀਂ, ਬੈਠਣਾ ਪਊਗਾ, ਬੈਠਣਾ ਪਊਗਾ। ਜਿਹੜੇ ਬੰਦਿਆਂ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ, ਜਿਹੜੇ ਬੰਦੇ ਪੰਜਾਬ ਦੀ ਪੰਜਾਬੀਅਤ ਦੀ ਤੇ ਸੱਚੀ ਗੱਲ ਕਰਨਗੇ, ਉਹਨਾਂ ਨੂੰ ਜਾਂ ਗੋਲੀ ਤੇ ਜਾਂ ਉਹਨਾਂ ਨੂੰ ਐ ਰੋਲਿਆ ਜਾਊਗਾ। ਇਹ ਕੋਈ ਪਹਿਲਾਂ ਅੱਜ ਦੀ ਗੱਲ ਨਹੀਂ, ਇਹ ਪਹਿਲਾਂ ਦੀਆਂ ਗੱਲਾਂ। ਜੇ ਤਾਂ ਚਲੋ ਅੰਗਰੇਜ਼ ਸਾਡੇ ਤੇ ਗੋਲੀ ਚਲਾਉਂਦਾ ਫਿਰ ਤਾਂ ਚਲੋ ਮੰਨ ਲੈਂਦੇ ਵੀ ਇਹ ਤਾਂ ਯਾਰ ਬਾਹਰ ਦਾ, ਨਹੀਂ ਇਹਨੂੰ ਸਾਡੇ ਬਾਰੇ ਨੌਲੇਜ।
ਜੀ
ਸਾਡੇ ਆਪ ਦੇ ਹੀ ਸਾਡੇ ਪੁਲਿਸ ਵਾਲੇ ਆ ਜਿਹੜੇ, ਉਹ ਕੌਣ ਹੈ? ਉਹ ਕਿਸਾਨਾਂ ਦੇ ਪੁੱਤ ਹੀ ਹੈ। ਉਹ ਕਿਵੇਂ ਲਾਠੀਆਂ ਵਾਹ ਰਹੇ ਆ? ਪਰ ਉਹਨਾਂ ਦੀ ਮਜਬੂਰੀ ਹੈ, ਉਹਨਾਂ ਦੀ ਡਿਊਟੀ ਹੈ। ਪਰ ਨਹੀਂ, ਮੰਦਭਾਗਾ ਹੋ ਰਿਹਾ, ਪੰਜਾਬੀ ਨੂੰ ਪੰਜਾਬੀ ਨਾਲ ਲੜਾਇਆ ਜਾ ਰਿਹਾ।
ਜੀ
ਵੇਖੋ ਤੁਸੀਂ ਸੈਂਟਰ ਗੌਰਮੈਂਟ ਦੀ ਕਿੱਡੀ ਵੱਡੀ ਪਾਲਿਸੀ ਹੈ, ਪੰਜਾਬ ਗੌਰਮੈਂਟ ਦੀਆਂ ਜੋ ਪੁਲਿਸ ਹੈ, ਜੋ ਪ੍ਰਸ਼ਾਸਨ ਹੈ, ਸਾਡੇ ਕਿਸਾਨਾਂ ਤੇ ਅੱਤਿਆਚਾਰ ਕਰ ਰਹੀ ਹੈ। ਪੰਜਾਬੀ ਨੂੰ ਪੰਜਾਬੀ ਨਾਲ ਲੜਾ ਕੇ ਇੱਥੇ ਭਾਈਚਾਰਕ ਸਾਂਝ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ
ਕੀ ਕਾਰਨ? ਵੀ ਇਹ ਆਪਸ ਵਿੱਚ ਹੀ ਭਿੜ ਜਾਣ।
ਜੀ
ਮੋਦੀ ਸਰਕਾਰ ਦੀ ਜੋ ਪਾਲਿਸੀ ਹੈ ਨਾ, ਉਹ ਅੰਗਰੇਜ਼ਾਂ ਨੂੰ ਵੀ ਮਾੜੀ, ਅੰਗਰੇਜ਼ ਇਹਨਾਂ ਨਾਲੋਂ ਚੰਗੇ ਸੀ।
ਜੀ ਜੀ ਗੱਲ ਕੇਂਦਰ ਦੇ ਮੰਤਰੀ ਦੀ ਕਰ ਲਈਏ, ਰਵਨੀਤ ਬਿੱਟੂ ਦੀ, ਤਾਂ ਉਹ ਜਿਮਨੀ ਚੋਣਾਂ ਤੋਂ ਪਹਿਲਾਂ ਵੀ ਇਹ ਕਹਿੰਦੇ ਨੇ ਵੀ ਅਸੀਂ ਤਾਂ ਟੇਬਲ ਟਾਕ ਕਰਨ ਨੂੰ ਤਿਆਰ ਹੈ ਕਿਸਾਨਾਂ ਨਾਲ, ਅਸੀਂ ਤਾਂ ਕਹਿੰਦੇ ਆ ਵੀ ਭਾਈ ਸਾਡੇ ਕੋਲੇ ਆਓ, ਗੱਲਬਾਤ ਕਰੀਏ।
ਬਿੱਟੂ ਤਾਂ ਇੱਕ ਛੋਟਾ ਜਿਹਾ ਮੰਤਰੀ ਹੈ, ਰਾਜ ਮੰਤਰੀ, ਰੇਲਵੇ ਦਾ ਰਾਜ ਮੰਤਰੀ, ਛੋਟਾ ਜਿਹਾ ਮੰਤਰੀ ਹੈ।
ਜੀ
ਪਹਿਲੀ ਗੱਲ ਤਾਂ ਜਿਹੜਾ ਉਹਦਾ ਮੁਖੀ ਹੈ ਅੱਜ ਪ੍ਰਧਾਨ ਮੰਤਰੀ ਮੋਦੀ, ਉਹਦੀ ਜ਼ਬਾਨ ਨਹੀਂ ਤੇ ਇਹਦੀ ਅਸੀਂ ਕੀ ਗੱਲ ਸੁਣੀਏ ਤੇ ਕੀ ਇਹਦੀ ਗੱਲ ਦੇ ਵਿੱਚ ਦਮ ਹੈ ਕੋਈ?
ਜੀ ਜੀ
ਇਹ ਕੱਲ੍ਹ ਪਰਸੋਂ, ਕੱਲ੍ਹ ਵੀ ਅਖਬਾਰ ਦੇ ਵਿੱਚ ਕਹਿ ਰਿਹਾ ਰਵਨੀਤ ਬਿੱਟੂ ਵੀ ਆਪਣਾ ਅਸੀਂ ਤਾਂ ਸੈਂਟਰ ਗੌਰਮੈਂਟ ਦਾ ਗੱਲ ਕਰਨ ਨੂੰ ਤਿਆਰ ਆ ਕਿਸਾਨਾਂ ਨਾਲ।
ਕੌਣ? ਜੀ
ਤੇ ਫਿਰ ਭਾਈ ਤੂੰ ਪੰਜਾਬ ਦਾ ਹੈ ਤੇ ਪੁਲ ਦਾ ਕੰਮ ਕਰ। ਇੱਕ ਪਾਸੇ ਕਿਸਾਨ ਖੜਿਆ ਪੁਲ ਦੇ, ਦੂਜੇ ਪਾਸੇ ਮੋਦੀ ਖੜਾ, ਤੇ ਤੂੰ ਪੁਲ ਦਾ ਕੰਮ ਕਰਕੇ ਇਹਨਾਂ ਦੀ ਗੱਲ ਕਰਵਾ, ਫਿਰ ਰੌਲਾ ਕਾਹਦਾ ਰਹਿ ਗਿਆ?
ਜੀ
ਫਿਰ ਸਾਡੇ dalewal ਨੂੰ ਚੱਕਿਆ ਕਿਉਂ ਜਾ ਰਿਹਾ? ਫਿਰ ਉਹ ਤੇ ਕਿਉਂ ਆਹ ਕੋਈ ਜਾ ਰਿਹਾ? ਉਹ ਮਰਨ ਵਰਤ ਤੇ ਬੈਠਾ, ਕਿਸੇ ਤੋਂ ਕੁਝ ਮੰਗਦਾ ਤਾਂ ਨਹੀਂ।
ਜੀ
ਜੇ ਮੰਨ ਕੇ ਚਲੋ ਕੱਲ੍ਹ ਨੂੰ ਉਹਦਾ ਨੁਕਸਾਨ ਹੁੰਦਾ, ਸਿਹਤ ਦਾ ਕੋਈ ਨੁਕਸਾਨ ਹੁੰਦਾ, ਤਾਂ dalewal ਦਾ ਹੋਣਾ, ਸਾਡਾ ਪੰਜਾਬੀਆਂ ਦਾ ਹੋਣਾ, ਸਾਡੇ ਮੁਖੀ ਦਾ ਹੋਣਾ, ਪੰਜਾਬ ਦੇ ਦਾ, ਕਿਸਾਨਾਂ ਦੇ ਮੁਖੀ ਦਾ ਹੋਣਾ, ਤੇ ਤੁਹਾਨੂੰ ਤੁਹਾਡਾ ਕੀ ਢਿੱਡ ਦੁਖਦਾ?
ਜੀ
ਉਹਨੂੰ ਬੈਠਾ ਰਹਿਣ ਦਿਓ। ਫਿਰ ਜਦੋਂ ਉਹ ਫਰਵਰੀ ਦਾ ਧਰਨੇ ਤੇ ਬੈਠਾ, ਅੱਜ ਉਹਨੇ ਦੇਖਿਆ ਵੀ ਮੇਰੀ ਨਹੀਂ ਗੱਲ ਸੁਣੀ ਜਾਂਦੀ, ਤੇ ਉਹਨੇ ਉਸ ਧਰਨੇ ਨੂੰ ਮਰਨ ਵਰਤ ਦੇ ਰੂਪ ਦੇ ਵਿੱਚ ਧਾਰਨ ਕਰ ਲਿਆ, ਤੇ ਤੁਸੀਂ ਉਹਨੂੰ ਬੈਠਾ ਰਹਿਣ ਦਿਓ।
ਮਰਨ ਵਰਤ ਦਾ ਫੈਸਲਾ ਲਿਆ। ਜੀ
ਫਿਰ ਉਹਨੂੰ ਚੱਕ ਕੇ ਕਿਉਂ ਤੁਹਾਡੀ ਹਮਦਰਦੀ ਉਸ ਬੰਦੇ ਨਾਲ, ਜਦੋਂ ਤੁਸੀਂ ਸਾਡੀ ਗੱਲ ਹੀ ਨਹੀਂ ਸੁਣਨੀ? ਇਸ ਕਰਕੇ ਬਿੱਟੂ ਦੀਆਂ ਜਿਹੜੀਆਂ ਬਾਹਲੀਆਂ ਗੱਲਾਂ ਦੇ ਵਿੱਚ ਧਿਆਨ ਨਾ ਦਿਓ। ਬਿੱਟੂ ਨੂੰ ਜਦੋਂ ਸਾਡਾ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਕਹਿ ਰਿਹਾ ਵੀ ਇਹ ਮੰਦਬੁੱਧੀ ਹੈ, ਮੈਨੂੰ ਸ਼ੱਕ ਪੈਣ ਲੱਗ ਗਿਆ ਵੀ ਵਾਕਈ ਇਹਦੇ ਵਿੱਚ ਨਾ ਉਹੋ ਜਿਹੇ ਕੋਈ ਜਰਾਸੀਮ ਹੈ ਜਿਹੜੇ ਮੰਦਬੁੱਧੀਆਂ ਦੇ ਵਿੱਚ ਹੁੰਦੇ ਆ, ਬਾਹਲੇ ਨਹੀਂ ਹੋਣੇ ਤਾਂ 60-70% ਤਾਂ ਹੈ।
ਤੌਰ
ਵਾਕਈ ਮੰਦਬੁੱਧੀ ਹੈ।
ਤੁਹਾਡੇ ਕਹਿਣ ਦਾ ਮਤਲਬ ਉਹ ਮੰਦਬੁੱਧੀ ਹੋ ਚੁੱਕਿਆ, ਉਹਨਾਂ ਦੇ ਦਿਮਾਗ ਦੇ ਵਿੱਚ ਨੁਕਸ ਪੈ ਗਿਆ।
ਨਹੀਂ, ਮੰਦਬੁੱਧੀ ਇਸ ਕਰਕੇ ਨਹੀਂ ਹੋਇਆ, ਮੰਦਬੁੱਧੀ ਉਹ ਮਚਲਾ ਹੋਇਆ ਵਾ। ਜਿੱਦੇ ਇਹਨੇ ਉਲਟ ਸੁਲਟ ਬਿਆਨ ਦੇਣੇ ਤੇ ਥੁੱਕ ਸੁੱਟ ਕੇ ਚੱਟਣਾ ਬੰਦ ਕਰਤਾ, ਥੁੱਕ ਕੇ ਚੱਟਣਾ ਬੰਦ ਕਰਤਾ, ਉਦੋਂ ਹੀ ਮੋਦੀ ਸਰਕਾਰ ਨੇ ਇਹ ਤੋਂ ਮੰਤਰੀ ਮੰਡਲ ਲੈ ਲੈਣਾ। ਇਹਦੇ ਨਾਲ ਇੱਕ ਕਮਿਟਮੈਂਟ ਹੋਈ ਲੱਗਦੀ ਹੈ ਮੈਨੂੰ ਵੀ ਜਿੰਨਾ ਚਿਰ ਤੂੰ ਖਾਸ ਕਰ ਪੰਜਾਬੀਆਂ ਦੇ, ਖਾਸ ਕਰ ਕਿਸਾਨਾਂ ਦੇ ਤੇ ਖਾਸ ਕਰ ਜਿਹੜੀ ਪਾਰਟੀ ਚੋਂ ਪੁਰਾਣੀ ਚੋਂ ਆਇਆ, ਜਿੰਨਾ ਚਿਰ ਤੂੰ ਉਹਨਾਂ ਦੇ ਉਲਟ ਬੋਲੇਗਾ, ਅਸੀਂ ਓਨਾ ਚਿਰ ਹੀ ਇਹ ਤੇਰੀ ਮੰਤਰੀ ਮੰਡਲ ਕਾਇਮ ਹੈ। ਉਸ ਤੋਂ ਬਾਅਦ ਕਾਕਾ ਅਸੀਂ ਤੇਥੋਂ ਮੰਤਰੀ ਮੰਡਲ ਹੈ। ਮੈਨੂੰ ਇਹ ਲੱਗਦਾ ਵੀ ਇਹਨੂੰ ਸਿਰਫ ਤੇ ਸਿਰਫ ਬੋਲਣ ਵਾਸਤੇ ਰੱਖਿਆ ਗਿਆ। ਇਹਨੂੰ ਕੀ ਕਹਿਣਾ, ਬੇਤੁਕੇ ਬਿਆਨ ਦੇਣੇ ਆ, ਕੋਈ ਬਿਆਨ ਚੰਗਾ ਨਹੀਂ ਦੇਣਾ। ਤੁਸੀਂ ਦੇਖੋ ਕੱਲ੍ਹ ਇਹ ਕੀ ਕਹਿ ਰਿਹਾ ਵੀ ਸਾਡਾ ਹਰਿਆਣੇ ਦਾ ਖੇਤੀਬਾੜੀ ਮੰਤਰੀ ਤੇ ਬਿੱਟੂ ਦਾ ਬਿਆਨ ਆ ਸਾਂਝਾ ਵੀ ਜੇ ਕਿਸਾਨ ਸਾਡੇ ਆਪਣਾ ਘਨੌਰੀ ਬਾਰਡਰ ਤੋਂ, ਸ਼ੰਭੂ ਬਾਰਡਰ ਤੋਂ ਜਾਣਾ ਚਾਹੁੰਦੇ ਦਿੱਲੀ ਪੈਦਲ ਛੋਟੇ ਛੋਟੇ ਜਥਿਆਂ ਦੇ ਰੂਪ ਦੇ ਵਿੱਚ, ਤੇ ਉਹ ਜਾ ਸਕਦੇ ਆ। ਪਰ ਨਹੀਂ, ਪਹਿਲਾਂ ਬਿਆਨ ਦਿੱਤਾ ਤੇ ਤੜਕੇ ਨੂੰ ਉਹ ਸਿਸਟਮ ਤੋਂ ਇਹ ਪਿੱਛੇ ਹਟ ਗਏ। ਇਹਨਾਂ ਲੋਕਾਂ ਦਾ ਜਿਹੜਾ ਖਾਸ ਕਰ ਬੀਜੇਪੀ ਹੈ, ਇਹਨਾਂ ਦਾ ਯਕੀਨ ਹੀ ਲੋਕਾਂ ਨੇ ਯਕੀਨ ਹੀ ਇਹਨਾਂ ਤੋਂ ਉਠਾਤਾ, ਕਿਉਂਕਿ ਜਿਹੜਾ ਪ੍ਰਧਾਨ ਮੰਤਰੀ ਹੈ, ਪਹਿਲੀ ਗੱਲ ਤਾਂ ਜੋ ਪ੍ਰਧਾਨ ਮੰਤਰੀ ਦਾ ਸਾਡੇ ਤੇ ਯਕੀਨ ਨਹੀਂ ਰਿਹਾ, ਐਮਐਸਪੀ ਕੀ ਦੇਣੀ ਕੀ ਨਹੀਂ ਹੈ, ਕਾਨੂੰਨ ਕਿਹਨਾਂ ਨੇ ਬਣਾਉਣੇ ਆ, ਉਹ ਮੋਦੀ ਨੇ ਤਾਂ ਇਹਨੇ ਤਾਂ ਬਣਾਉਣੇ ਨਹੀਂ ਬਿੱਟੂ ਨੇ, ਜਾਂ ਖੇਤੀਬਾੜੀ ਮੰਤਰੀ ਹਰਿਆਣੇ ਦਾ ਨਹੀਂ ਬਣਾਊਗਾ, ਉਹ ਤਾਂ ਖੇਤੀਬਾੜੀ ਮੰਤਰੀ ਹੈ ਜਿਹੜਾ ਹਿੰਦੁਸਤਾਨ ਦਾ, ਉਹੀ ਬਣਾਊਗਾ ਨਾ, ਉਹੀ ਬਣਾਊ। ਤੇ ਜਦੋਂ ਇਹਨਾਂ ਕੋਲੇ ਸਿਰ ਨਹੀਂ, ਕੋਈ ਪੈਰ ਨਹੀਂ, ਇਹਨਾਂ ਨੂੰ ਕੋਈ ਪੁੱਛਦਾ ਨਹੀਂ ਉੱਥੇ, ਤੇ ਫਿਰ ਇਹ ਗੱਲਾਂ ਕਿਉਂ ਕਰਦੇ ਆ? ਜਿਹੜੀ ਪਾਵਰ ਮੋਦੀ ਕੋਲੇ ਹੈ, ਉਹ ਮੋਦੀ ਨੇ ਪਾਵਰ ਵਰਤਣੀ ਹੈ। ਇਹ ਤਾਂ ਸਿਰਫ ਇੱਕ ਬਿਆਨ ਦੇਣ ਵਾਸਤੇ ਰੱਖੇ ਹੈ, ਸਿਰਫ ਇਹ ਕਿਸਾਨਾਂ ਤੋਂ ਤੇ ਜਾਂ ਸਾਡੇ ਪੰਜਾਬੀਆਂ ਤੋਂ ਛਿੱਤਰ ਖਾਣ ਵਾਸਤੇ ਉਹਨਾਂ ਨੇ ਰੱਖ ਲਏ ਵੀ ਤੁਸੀਂ ਕੋਈ ਨਾ ਪੁੱਠਾ ਸਿੱਧਾ। ਕੱਲ੍ਹ ਗਰੇਵਾਲ ਕੀ ਕਹਿੰਦਾ ਹੁੰਦਾ ਸੀ, ਹਰਜੀਤ ਗਰੇਵਾਲ ਨੂੰ ਮੈਂ ਸਤਿਕਾਰ ਕਰਦਾ, ਵੱਡਾ ਉਮਰ ਦਾ, ਉਹਦੇ ਨਾਲ ਕੀ ਹੋਈ, ਜੱਗੋ ਤੇਰਵੀਂ ਹੋਈ ਨਾ। ਕਿਸਾਨਾਂ ਨੇ ਇੱਕ ਬੀਜੇਪੀ ਦੇ ਲੀਡਰ ਸੀ ਇੱਧਰ ਜਲਾਲਾਬਾਦ ਬੰਨੀ ਦਾ, ਉਹਦੇ ਕਿਸਾਨਾਂ ਨੇ ਦੁਖੀ ਹੋਇਆਂ ਨੇ ਕੱਪੜੇ ਵੀ ਪਾੜਤੇ ਸੀ। ਜਦੋਂ ਤੂੰ ਆ ਕੇ ਸਾਡੇ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਜਾ ਕੇ ਸਾਨੂੰ ਦੁਖੀ ਕਰੇਂਗਾ ਵੀ ਯਾਰ ਇਹ ਕਾਨੂੰਨ ਹੈ ਜਿਹੜੇ ਇਹ ਕਿਸਾਨ ਹਿਤੈਸ਼ੀ ਹੈ, ਕਿਸਾਨਾਂ ਦੇ ਹੱਕ ਦੇ ਹੈ, ਤੇ ਫਿਰ ਸਾਨੂੰ ਗੁੱਸਾ ਤਾਂ ਆਊਗਾ ਹੀ। ਉਹਦੇ ਕੱਪੜੇ ਪਾੜਤੇ ਸੀ। ਉਹ ਜਿਹੜੇ ਇਹਦੇ ਕੱਪੜੇ ਪਾੜੇ, ਉਹ ਵੀ ਬੀਜੇਪੀ ਛੱਡ ਕੇ ਅੱਜ ਆਮ ਆਦਮੀ ਪਾਰਟੀ ਜਾ ਚੁੱਕਿਆ। ਤੇ ਹਰਜੀਤ ਗਰੇਵਾਲ ਦੀ ਤਾਂ ਦੁਰਦਸ਼ਾ ਇੰਨੀ ਹੋਈ ਸੀ। ਤੇ ਮੈਂ ਕਹਿੰਦਾ ਵੀ ਜਿਹੜੇ ਬਿੱਟੂ ਜੀ ਹੈ ਨਾ, ਬਿੱਟੂ ਨੂੰ ਸਿਰਫ ਮੰਤਰੀ ਮੰਡਲ ਇਸੇ ਕਰਕੇ ਮਿਲਿਆ ਵੀ ਤੂੰ ਸਿਰਫ ਤੇ ਸਿਰਫ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ। ਮੈਨੂੰ ਇਹ ਲੱਗਦਾ ਵੀ ਕਿਤੇ dalewal ਨੂੰ ਚੱਕ ਕੇ ਪੰਜਾਬ ਦੀ ਸਰਕਾਰ ਤੇ ਹਿੰਦੁਸਤਾਨ ਦੀ ਸਰਕਾਰ ਸਿਰਫ ਇੱਕ ਸੁਰਖੀਆਂ ਬਟੋਰਦੀ ਹੈ, 2-4 ਦਿਨ ਲੰਘਾਉਂਦੀ ਹੈ, ਤੀਜੇ ਦਿਨ ਤੁਸੀਂ ਮਾਲੀ ਚੱਕ ਲਓ, 2-4 ਦਿਨ ਹਫਤਾ ਲੰਘ ਜੂ, ਪੰਜਵੇਂ ਦਿਨ ਤੁਸੀਂ ਗਰੇਵਾਲ ਆਪਣਾ ਚੱਕ ਲਓ ਖਹਿਰਾ, ਉਸ ਤੇ 2-4 ਦਿਨ ਲੰਘੇ ਨੇ। ਕੁਛ ਨਾ ਕੁਛ ਕਰਦੇ ਰਹੋ ਵੀ ਲੋਕਾਂ ਦਾ ਧਿਆਨ ਆ ਜਿਹੜਾ ਵਿਕਾਸ ਵਾਲੇ ਪਾਸੇ ਨਾ ਜਾਵੇ ਤੇ ਇਹਨਾਂ ਗੱਲਾਂ 'ਚ ਹੀ ਲੱਗੇ ਰਹਿਣ ਬੁੱਧੀਜੀਵੀ। ਇਸ ਕਰਕੇ ਮੈਂ ਬੇਨਤੀ ਕਰਦਾ ਪੰਜਾਬ ਦੀ ਗਵਰਨਮੈਂਟ ਨੂੰ, ਹਿੰਦੁਸਤਾਨ ਦੀ ਗਵਰਨਮੈਂਟ ਨੂੰ ਵੀ ਇਹਨਾਂ ਜਿਹੜੇ ਆਹ ਤੁਸੀਂ ਆ ਬੰਦ ਨਹੀਂ ਜਿਹੜੇ ਤੁਸੀਂ ਖੇਡ ਖੇਡ ਰਹੇ ਹੋ, ਇਸ ਨੂੰ ਬੰਦ ਕਰੋ।
ਜੇ ਕਿਸਾਨਾਂ ਜੋ ਕਿਸਾਨ ਮੰਗ ਰਹੇ ਆ ਉਹਨਾਂ ਨੂੰ ਦਿਓ ਤੇ ਇਸ ਰੌਲੇ ਨੂੰ ਜਲਦੀ ਤੋਂ ਜਲਦੀ ਨਿਬੇੜੋ, ਕਿਉਂਕਿ ਭਾਈਚਾਰਕ ਸਾਂਝ ਦੇ ਵਿੱਚ ਥੋੜਾ ਥੋੜਾ ਫਰਕ ਪਊਗਾ। ਇਸ ਕਰਕੇ ਮੈਂ ਇਕੱਠੇ ਹੋਣਾ, ਇਸ ਕਰਕੇ ਮੈਂ ਤੁਹਾਡੀ ਇੱਕ ਗੱਲ ਦੇ ਨਾਲ ਹੋਰ ਗੱਲ ਐਡ ਕਰਨੀ ਚਾਹੁੰਦਾ। ਬੀਜੇਪੀ ਜਿਹੜੀ ਹੈ ਪੰਜਾਬ ਦੇ ਵਿੱਚ, ਮੈਨੂੰ ਇਹ ਲੱਗਦਾ ਹੈ ਵੀ ਪ੍ਰਧਾਨ ਤੋਂ ਵੀ ਇਹ ਸੱਖਣੀ ਹੋ ਚੁੱਕੀ ਹੈ।
ਜੀ
ਬੀਜੇਪੀ ਦਾ ਪ੍ਰਧਾਨ ਹੈ ਕਾਗਜ਼ਾਂ 'ਚ ਸੁਨੀਲ ਜਾਖੜ, ਜੋ ਕਾਂਗਰਸ ਦੇ ਵਿੱਚੋਂ ਗਿਆ ਸੀ, ਪਰ ਅੱਜ ਉਹਦੇ ਹਾਲਾਤ ਹੈ ਜਿਹੜੇ, ਉਹਦੇ ਹਾਲਾਤ ਵੀ ਇਹ ਬਣ ਗਏ ਜਿਵੇਂ ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲਾ ਹੁੰਦਾ, ਕਿਉਂਕਿ ਜੇ ਉਹ ਖਾਂਦਾ ਤਾਂ ਉਹ ਕੋਹੜੀ, ਤੇ ਜੇ ਖਾਂਦਾ ਤਾਂ ਆਪਣਾ ਕਲੰਕੀ ਬਣਦਾ, ਤੇ ਛੱਡਦਾ ਤਾਂ ਕੋਹੜੀ ਬਣਦਾ। ਇਸ ਕਰਕੇ ਜਾਖੜ ਦੇ ਜੋ ਹਾਲਾਤ ਬਣੇ ਖੜੇ ਆ, ਜਾਖੜ ਨੇ ਕੁਝ ਮੰਗਾਂ ਰੱਖੀਆਂ ਸੀ ਬੀਜੇਪੀ ਦੇ
ਜੀ
ਕਿਸਾਨ ਪੰਜਾਬੀ ਹਿਤੈਸ਼ੀ, ਪੰਜਾਬ ਦੇ ਹੱਕ ਦੀ, ਕਿਸਾਨੀ ਹੱਕ ਦੀ, ਉਹ ਉਹਦੀਆਂ ਮੰਨ ਨਹੀਂ ਰਹੇ, ਉਹਨਾਂ ਨੇ ਮੰਨਣੀਆਂ ਵੀ ਨਹੀਂ। ਪਰ ਜਾਖੜ ਨੇ ਵੀ ਹੁਣ ਰੱਖੀਆਂ, ਪਹਿਲਾਂ ਵੀ ਜਾਖੜ ਕਾਂਗਰਸ ਦੇ ਵਿੱਚ ਸੀ ਤੇ ਜਾਖੜ ਨੇ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਮੰਗਾਂ ਮਨਾ ਲੈਂਦੇ। ਮੈਂ ਕਾਂਗਰਸੀਆਂ ਨੂੰ ਵੀ ਇੱਥੇ ਕਹਿੰਦਾ ਵੀ ਤੁਹਾਡੇ ਤੋਂ ਵੀ ਗਲਤੀਆਂ ਹੋਈਆਂ, ਤੁਸੀਂ ਵੀ ਦੋਖੀ ਹੋ ਪੰਜਾਬੀਆਂ ਦੇ, ਕਿਸਾਨੀ ਦੇ। ਜੇ ਤੁਸੀਂ ਉਹ ਮੰਨ ਕੇ ਚੱਲੋ ਕੋਈ ਕਾਨੂੰਨ ਪਾਸ ਕਰਨੇ ਸੀ ਤੇ ਉਦੋਂ ਮਨਮੋਹਨ ਸਿੰਘ ਜੀ ਰਹੇ ਆ 10 ਸਾਲ, ਉਦੋਂ ਤੁਸੀਂ ਉਹ ਜੋ ਵੀ ਆਈਆਂ ਸੀਗੀਆਂ ਸਿਸਟਮ ਉਹਨੂੰ ਤੁਸੀਂ ਪਾਸ ਕਰਕੇ ਤੇ ਇਹ ਸਾਡੇ ਕਿਸਾਨਾਂ ਦਾ ਖਹਿੜਾ ਛੁਡਾ ਦਿੰਦੇ। ਇਸ ਕਰਕੇ ਕਿਸਾਨ ਹਿਤੈਸ਼ੀ ਆ ਜਿਹੜੀਆਂ ਅੱਜ ਬਣਦੇ, ਜਦੋਂ ਅਸੀਂ ਵਿਰੋਧੀ ਧਿਰ 'ਚ ਹੁੰਦੇ ਆ ਨਾ, ਉਦੋਂ ਅਸੀਂ ਕਿਸਾਨ ਹਿਤੈਸ਼ੀ ਹੁੰਦੇ ਆ, ਪੰਜਾਬ ਹਿਤੈਸ਼ੀ ਹੁੰਦੇ ਆ, ਤੇ ਜਦੋਂ ਅਸੀਂ ਪਾਵਰ 'ਚ ਆ ਜਾਂਦੇ ਆ ਉਦੋਂ ਸਾਨੂੰ ਕੋਈ ਕਿਸਾਨ ਨਹੀਂ ਦੀਂਦਾ, ਕੋਈ ਪੰਜਾਬ ਨਹੀਂ ਦੀਂਦਾ, ਸਿਰਫ ਆਪਦੇ ਹੱਕ ਦੀਂਦੇ। ਅੱਜ ਜਾਖੜ ਦਾ ਕਿਉਂ ਹਾਲ ਹੈ, ਕੈਪਟਨ ਦਾ ਕਿਉਂ ਇਹ ਹਾਲ ਹੈ? ਕਿਉਂਕਿ ਉਹ ਨਾ ਤਾਂ ਵਿਰੋਧੀ ਧਿਰ 'ਚ ਹੈ, ਅੱਛਾ ਸਰਕਾਰ ਹੋਣ ਦੇ ਬਾਵਜੂਦ ਉਹ ਨਾ ਤਾਂ ਵਿਰੋਧੀ ਧਿਰ 'ਚ ਹੈ ਤੇ ਨਾ ਹੀ ਉਹ ਸਰਕਾਰ 'ਚ ਹੈ, ਉਹਨਾਂ ਨੂੰ ਪੁੱਛਦਾ ਕੋਈ ਨਹੀਂ। ਉਹ ਗੱਲ ਹੈ ਨਾ ਇਹ ਪਲੇਅਰਾਂ 'ਚ ਹੈ ਤੇ ਨਾ ਇਹ ਸਪੇਅਰਾਂ 'ਚ ਹੈ। ਇਹਨਾਂ ਨੂੰ ਨਾ ਜਾਖੜ ਨੂੰ ਨਾ ਕੈਪਟਨ ਨੂੰ, ਜਿੰਨੇ ਕਾਂਗਰਸ ਦੇ ਵਿੱਚੋਂ ਗਏ ਨਾ ਬੀਜੇਪੀ 'ਚ, ਇਹਨਾਂ ਨੂੰ ਕੋਈ ਨਹੀਂ ਪੁੱਛ ਰਿਹਾ, ਸਿਰਫ ਤੇ ਸਿਰਫ ਇਹਨਾਂ ਨੂੰ ਵਰਤਿਆ ਜਾ ਰਿਹਾ। ਜਿਵੇਂ ਬਿੱਟੂ, ਬਿੱਟੂ ਤਾਂ ਇੱਕ ਸਮਝ ਲਓ ਵੀ ਯਾਰ ਇੱਕ ਬੀਜੇਪੀ ਦੇ ਵਿੱਚ ਗਿਆ ਜਦੋਂ, ਤੇ ਕਾਂਗਰਸ ਦਾ ਇਹਨਾਂ ਲੋਕਾਂ ਨੇ ਕੀ ਅਹਿਸਾਨ ਮੰਨਿਆ?
ਜੀ
ਅੱਜ ਕਹਿ ਰਿਹਾ ਵੀ ਕਾਂਗਰਸ ਹੈ ਜਿਹੜੀ ਉਹ ਪਰਿਵਾਰਵਾਦ ਹੈ, ਤੇ ਤੇਰੇ ਪਰਿਵਾਰ ਦੇ ਵਿੱਚ ਤਾਂ ਮੇਰੇ ਹਿਸਾਬ ਨਾਲ 7-8 ਤਾਂ ਮੰਤਰੀ ਬਣਾਤੇ, ਤੇਰੇ ਦਾਦਾ ਜੀ ਨੂੰ ਮੁੱਖ ਮੰਤਰੀ ਬਣਾਤਾ, ਸਤਿਕਾਰਯੋਗ ਸੀ। ਫਿਰ ਤੁਸੀਂ ਕਿੱਡੇ ਨਖਿੱਧ ਨਿਕਲੇ, ਫਿਰ ਤੁਹਾਨੂੰ ਆਪਣੇ ਸਤਿਕਾਰ ਆਪਣਾ ਦੂਜੇ ਤਰਸ ਦੇ ਆਧਾਰ ਤੇ ਨੌਕਰੀ ਕਿਹਨੂੰ ਦਿੱਤੀ ਗਈ ਕੈਪਟਨ ਸਰਕਾਰ ਦੇ ਵਿੱਚ? ਬੇਅੰਤ ਸਿੰਘ ਦੇ ਇੱਕ ਪੋਤੇ ਨੂੰ ਡੀਐਸਪੀ ਲਾਇਆ ਗਿਆ। ਵੇਖੋ ਤਰਸ ਕਿੰਨਾ ਲੋਕਾਂ ਤੇ ਆਇਆ, ਜਿਨ੍ਹਾਂ ਦਾ ਦਾਦਾ ਜੀ ਮੁੱਖ ਮੰਤਰੀ, ਤਾਇਆ ਜੀ ਮੰਤਰੀ, ਭੂਆ ਜੀ ਮੰਤਰੀ, ਤੇ ਇਹ 3-4 ਵਾਰੀ ਦਾ ਐਮਪੀ ਬਿੱਟੂ। ਤਰਸ ਵੇਖੋ ਤੁਸੀਂ ਕਿੰਨਾ ਨੂੰ ਆਉਂਦਾ। ਇਹ ਜਦੋਂ ਅੰਨ੍ਹਾ ਵੰਗੇ ਵੰਡੇ ਰਿਉੜੀਆਂ ਤੇ ਮੁੜ ਮੁੜ ਘਰਦਿਆਂ ਨੂੰ ਦੇ, ਉਹ ਗੱਲ ਹੋ ਗਈ ਵੀ ਜੇ ਤਾਂ ਮਰਨਾ ਤਾਂ ਵਰਕਰ ਮਰੇ, ਤੇ ਜੇ ਨੌਕਰੀ ਦੇਣੀ ਹੈ ਤਾਂ ਬੇਅੰਤ ਸਿੰਘ ਦੇ ਪੋਤੇ ਨੂੰ ਦੇ ਦਿਓ ਤੇ ਜਾਂ ਕਿਸੇ ਨੂੰ ਹੋਰ ਦੇ ਦਿਓ। ਇਹਨਾਂ ਗੱਲਾਂ ਕਰਦਾ ਕਾਲਾ ਸ਼ਰਮਾ ਕਹਿੰਦਾ ਵੀ ਕਿਸਾਨੀ ਨੂੰ ਬਚਾਇਆ ਜਾਵੇ ਤੇ dalewal ਸਾਹਿਬ ਜੋ ਮੰਗ ਰਹੇ ਆ, ਜਾਇਜ਼ ਮੰਗਾਂ ਕਿਸਾਨਾਂ ਦੀਆਂ ਮੰਨੀਆਂ ਜਾਣ ਤੇ ਦਵਾ ਜਲਦੀ ਤੋਂ ਜਲਦੀ ਇਸ ਧਰਨੇ ਨੂੰ ਖਤਮ ਕੀਤਾ ਜਾਵੇ, ਕਿਉਂਕਿ ਖਤਮ ਤਾਂ ਤਾਂ ਹੀ ਹੋਊ ਨਾ ਜੇ ਤੁਸੀਂ ਸਾਡੀਆਂ ਮੰਗਾਂ ਮੰਨੋ,
ਜੀ, ਹੱਲ ਨਿਕਲੂਗਾ। ਤਾਂ ਸ਼ਰਮਾ ਜੀ, ਮੈਂ ਲਾਸਟ ਸਵਾਲ ਵੱਲ ਆਉਣਾ ਹੈ। ਤਾਂ ਇਹ ਸਾਰੇ ਮਸਲੇ ਤੇ, ਕਿਸਾਨੀ ਅੰਦੋਲਨ ਤੇ, ਕਿਸਾਨੀ ਮਸਲਿਆਂ ਤੇ ਸੀਐਮ ਸਾਹਿਬ ਦੀ ਚੁੱਪੀ ਕਿਉਂ ਹੈ, ਕਾਰਨ ਕੀ ਲੱਗਦੇ ਆ?
ਸੀਐਮ ਸਾਹਿਬ ਕੋਲੇ ਪਾਵਰ ਹੀ ਹੈ ਨਹੀਂ। ਸਿਰਫ ਮੈਂ ਤੁਹਾਨੂੰ ਆਖਿਆ ਜਿਵੇਂ ਜਾਖੜ ਦੇ ਹਾਲਾਤ ਹੈ ਨਾ, ਜਾਖੜ ਪ੍ਰਧਾਨ ਆ ਸਿਰਫ ਮੋਹਰ, ਇਹ ਕੋਈ ਦੇ ਕੋਲੇ ਪਾਵਰ ਹੈ ਨਹੀਂ। ਸਾਡੇ ਪੰਜਾਬ ਦੇ ਮੁੱਖ ਮੰਤਰੀ ਕੋਲੇ ਪਾਵਰ ਆ ਜੋ ਦਿੱਲੀ ਦੇ ਇਹਨਾਂ ਦੇ ਮੁਖੀ ਕੋਲੇ ਆ, ਕੇਜਰੀਵਾਲ ਸਾਹਿਬ ਕੋਲੇ। ਇਹ ਤਾਂ ਸਿਰਫ ਇੱਕ ਜਿਵੇਂ ਹੁੰਦਾ ਨਾ ਮੋਹਰਾ ਬਣਾ ਕੇ ਬਹਾਇਆ ਵਾ, ਇਹਦੇ ਮਖੌਟਾ ਹੋਰ ਲਾਇਆ ਵਾ, ਅੰਦਰ ਇਹਦੇ ਕੁਝ ਵੀ ਨਹੀਂ। ਜਿਵੇਂ ਆਪਾਂ ਵੇਖਦੇ ਨਹੀਂ ਵੀ ਕਈ ਵਾਰੀ ਸਰਕਸਾਂ ਦੇ ਵਿੱਚ ਜਾਂ ਕਿਤੇ ਮੇਲਿਆਂ ਮੂਲਿਆਂ 'ਚ ਜਾਂ ਕਿਤੇ ਆਪਾਂ ਵੇਖਦੇ ਹਾਂ, ਉਹਦੇ ਖੱਲ, ਸ਼ੇਰ ਦੀ ਖੱਲ ਪਵਾ ਕੇ ਨਹੀਂ ਲਿਆਉਂਦੇ, ਤੇ ਵਿੱਚ ਤਾਂ ਉਹਦੇ ਕੁਝ ਹੋਰ ਹੀ ਹੁੰਦਾ। ਮੈਂ ਉੱਥੇ ਵਰਤੂੰਗਾ ਨਹੀਂ ਸ਼ਬਦ। ਖੱਲ ਲਾ ਕੇ ਸ਼ੇਰ ਦੀ ਕੀ ਤੂੰ ਸ਼ੇਰ ਬਣ ਜਾਏਗਾ? ਬੰਨ੍ਹ ਕੇ ਭਗਤ ਆਪਣਾ ਭਗਵੰਤ ਆਪਣੇ ਭਗਤ ਸਿੰਘ ਦੀ ਪੱਗ, ਮੇਰਾ ਰੰਗ ਦੇ ਬਸੰਤੀ ਚੋਲੇ ਵਾਲੀ ਪੱਗ ਬੰਨ੍ਹ ਕੇ ਇਹ ਤੂੰ ਭਗਤ ਸਿੰਘ ਬਣ ਗਿਆ? ਨਾ ਤੂੰ ਭਗਤ ਸਿੰਘ ਬਣ ਸਕਿਆ, ਨਾ ਭਗਤ ਸਿੰਘ ਦੀ ਪੱਗ ਦੀ ਲਈ ਤੂੰ ਤਾਂ ਤੂੰ ਚੁੱਪ ਕਰਕੇ ਪੱਗਾਂ ਹੋਰ ਰੰਗ ਬਥੇਰੇ ਆ, ਕੋਈ ਹੋਰ ਪੱਗ ਬੰਨ੍ਹ ਲਾ ਯਾਰ, ਐ ਨਾ ਕਰ, ਕਿਉਂਕਿ ਭਗਤ ਸਿੰਘ ਦੀ ਤਾਂ ਲਾਜ ਰੱਖ ਲਾ, ਉਹਨੇ ਤਾਂ ਦੇਸ਼ ਵਾਸਤੇ ਕੁਰਬਾਨੀ ਦੇਤੀ, ਤੇ ਤੂੰ ਆਪਦੀ ਕੌਮ ਵਾਸਤੇ, ਆਪਦੇ ਪੰਜਾਬ ਵਾਸਤੇ, ਮੈਂ ਕਹਿੰਦਾ ਵੀ ਇਹ ਉਹ ਗੱਲ ਹੋ ਗਈ ਤਾਂ ਮਾੜਾ ਜਿਹਾ ਨਹੁੰ ਉਹ ਕਰਾ ਕੇ ਨਹੁੰ ਤੇ ਸੱਟ ਲਾ ਕੇ ਮਾੜਾ ਜਿਹਾ ਸ਼ਹੀਦ ਬਣਨਾ ਚਾਹੁੰਦੇ ਆ। ਐ ਸ਼ਹੀਦ ਨਹੀਂ ਬਣਿਆ ਜਾਣਾ, ਪੱਗ ਦੀ ਲਾਜ ਰੱਖੋ। ਜੇ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਪੰਜਾਬੀਆਂ ਨਾਲ ਖੜੋ। ਜਿੱਥੇ ਪੰਜਾਬੀ ਗਲਤ ਹੈ ਉੱਥੇ ਤੁਸੀਂ ਸਾਨੂੰ ਕਹੇ ਵੀ ਤੁਸੀਂ ਆ ਤੁਹਾਡੀਆਂ ਮੰਗਾਂ ਬਿਲਕੁਲ ਗਲਤ ਹੈ, ਨਜਾਇਜ਼ ਹੈ, ਇਹ ਨਹੀਂ ਮੰਨੀਆਂ ਜਾਣੀਆਂ। ਜੇ 100 ਮੰਗ ਰੱਖੀ ਹੈ ਕਿਸਾਨਾਂ ਨੇ, ਮਜ਼ਦੂਰਾਂ ਨੇ, ਮੁਲਾਜ਼ਮਾਂ ਨੇ, ਉਹਦੇ ਵਿੱਚੋਂ ਤੂੰ ਮੰਨ ਕੇ ਚਲੋ ਸਾਡੀਆਂ 50 ਮੰਗਾਂ ਮੰਨ ਲਓ, 50 ਅਸੀਂ ਫੇਰ ਕਿਸੇ ਦਿਨ ਗੱਲ ਕਰ ਲਾਂਗੇ। ਪਰ ਜੇ ਤੁਸੀਂ ਆਖੋ ਵੀ ਅਸੀਂ ਪੱਗਾਂ ਬੰਨ੍ਹੀਏ ਉਹਨਾਂ ਸ਼ਹੀਦਾਂ ਦੀਆਂ, ਤੇ ਉਹਨਾਂ ਨੇ ਤਾਂ ਯਾਰ ਸਾਰਾ ਪਰਿਵਾਰ ਵਾਰਤਾ, ਸਿਸਟਮ ਵਾਰਤਾ ਆਪਦਾ ਪੰਜਾਬ ਉੱਤੋਂ, ਤੇ ਅਸੀਂ ਪੱਗਾਂ ਬੰਨ੍ਹ ਕੇ ਨਹੀਂ ਹੋ ਸਕਦਾ ਕਿਸੇ ਰੰਗ ਦੇ ਭਗਵੇਂ ਕੱਪੜੇ ਪਾ ਕੇ। ਇੱਕ ਦੇਖੋ ਤੁਸੀਂ ਵੀ ਤੁਸੀਂ ਕੋਈ ਹੋਰ ਕੱਪੜਾ ਪਾ ਲਓ, ਭਗਵੇਂ ਕੱਪੜੇ ਨਾ ਪਾਓ, ਜੋ ਕਿਸੇ ਵੀ ਧਰਮ ਦੇ ਨਾਲ ਜੁੜਿਆ ਵਾ ਬਾਣਾ ਹੈ ਉਹ ਨਾ ਪਾਓ। ਜੇ ਤੁਸੀਂ ਉੱਥੇ ਉਹ ਬਾਣਾ ਪਾ ਕੇ ਦਾਰੂ ਪੀਤੀ ਹੋਈ ਤੁਹਾਡੀ, ਤੁਸੀਂ ਡਿੱਗੇ ਢਹੇ ਪਏ ਹੋਏ, ਤੁਸੀਂ ਚੋਰੀ ਕਰਦੇ ਫੜੇ ਗਏ, ਤੁਸੀਂ ਗਲਤ ਕੰਮ ਕਰਦੇ ਫੜੇ ਗਏ, ਉਹਦੇ ਵਿੱਚ ਕੀ ਹੋਊਗਾ? ਲੋਕਾਂ ਨੂੰ ਦੁੱਖ ਉਦੋਂ ਵੱਡਾ ਹੋਊਗਾ ਵੀ ਯਾਰ ਇਹ ਭਗਵੇਂ ਕੱਪੜੇ ਪਾ ਕੇ ਇਹ ਲੋਕ ਕਰੀ ਕੀ ਜਾਂਦੇ। ਉਹੀ ਗੱਲ ਭਗਵੰਤ ਮਾਨ ਦੀ ਹੈ, ਕੱਪੜੇ ਪਾ ਲਏ ਭਗਤ ਸਿੰਘ ਵਾਲੇ, ਅੰਦਰ ਭਗਤ ਸਿੰਘ ਵਾਲਾ ਕੁਝ ਵੀ ਨਹੀਂ, ਰੁਪਈਏ ਦੇ ਵਿੱਚੋਂ ਪੈਸਾ ਵੀ ਹੁੰਦਾ ਨਾ ਭਗਤ ਸਿੰਘ ਵਾਲਾ ਇਹਦੇ ਅੰਦਰ, ਇੱਕ ਵੀ ਗੱਲ ਹੁੰਦੀ ਭਗਤ ਸਿੰਘ ਵਾਲੀ, ਤੇ ਇਹ ਸਾਡੇ ਮੁਲਾਜ਼ਮਾਂ ਤੇ, ਸਾਡੇ ਮਜ਼ਦੂਰਾਂ ਤੇ ਤੇ ਕਿਸਾਨਾਂ ਤੇ ਅਤਿਆਚਾਰ ਨਹੀਂ ਸੀ ਕਰਵਾਉਂਦਾ। ਜਿਵੇਂ ਚਲੋ ਪਹਿਲਾਂ ਮੈਂ ਚਰਨਜੀਤ ਚੰਨੀ ਜੀ ਨੂੰ ਤੁਹਾਡੇ ਚੈਨਲ ਦੇ ਉੱਤੇ ਜਿਹੜੀ ਉਹਨਾਂ ਨੇ ਲੇਡੀਜ਼ ਬਾਰੇ ਗੱਲ ਬੋਲੀ ਸੀ, ਉਹਦੇ ਉੱਤੇ ਮੈਂ ਉਹਨਾਂ ਨੂੰ ਗਲਤ ਕਿਹਾ ਸੀ, ਪਰ ਮੈਂ ਅੱਜ ਚੰਨੀ ਜੀ ਦੀ ਇੱਥੇ ਗੱਲ ਕਰਦਾ ਵੀ ਜਦੋਂ ਪ੍ਰਧਾਨ ਮੰਤਰੀ ਆਇਆ ਫਿਰੋਜ਼ਪੁਰ, ਚੰਨੀ ਨੂੰ ਕਿਹਾ ਸੀ ਨਾ ਵੀ ਕਿਸਾਨ ਬੈਠੇ ਆ ਵੀ ਮੇਰਾ ਰਾਹ ਰੋਕ ਲਿਆ।
ਜੀ,
ਮੋਦੀ ਕੀ ਕਹਿ ਕੇ ਚੜ੍ਹਿਆ ਸੀ ਪੀਸੀਆਂ ਵਾਲੇ ਅੱਡੇ ਤੋਂ ਵੀ ਜੀ ਤੁਸੀਂ ਆਪਦੇ ਮੁੱਖ ਮੰਤਰੀ ਨੂੰ ਕਹਿ ਦਿਓ ਵੀ ਪ੍ਰਧਾਨ ਮੰਤਰੀ ਮਸਾਂ ਜਾਨ ਬਚਾ ਕੇ ਇੱਥੋਂ ਆਇਆ, ਭੱਜਿਆ, ਕੁਛ ਵੀ ਹੈ। ਤੇ ਚੰਨੀ ਨੇ ਤਾਂ ਉਦੋਂ ਕਹਿ ਦਿੱਤਾ ਸੀ ਵੀ ਕੋਈ ਕਿਸਾਨ ਨਹੀਂ ਜੀ ਤੁਹਾਡੇ ਰਾਹ ਦੇ ਵਿੱਚ, ਕੋਈ ਗੱਲ ਨਹੀਂ, ਮੈਂ ਆਪਦੇ ਕਿਸਾਨਾਂ ਦੇ ਉੱਤੇ ਕੋਈ ਅਤਿਆਚਾਰ ਨਹੀਂ ਕਰੂੰਗਾ। ਜੇ ਤੁਸੀਂ ਮੈਥੋਂ ਇਹੋ ਜਿਹਾ ਕੰਮ ਕਰਾਓਗੇ ਮੈਂ ਨਹੀਂ ਕਰੂੰਗਾ, ਜੋ ਕਰਨਾ ਹੈ ਤੁਸੀਂ ਮੇਰੇ ਨਾਲ ਕਰੋ। ਉਹਦੇ ਸਿਕਿਉਰਿਟੀ ਦੇ ਵਿੱਚ ਮੰਨ ਕੇ ਚਲੋ ਕਮੀਆਂ ਆਈਆਂ, ਹੋਰ ਹੋਇਆ, ਉਹਦੇ ਉੱਤੇ ਚੰਨੀ ਜੀ ਨੂੰ ਇਹਨਾਂ ਨੇ ਸੰਮਣ ਵੀ ਭੇਜੇ ਸੀ, ਉਹਨਾਂ ਸੰਮਣਾਂ ਦਾ ਚੰਨੀ ਨੇ ਜਵਾਬ ਦਿੱਤਾ, ਪਰ ਉਹਨੇ ਆਪਦੇ ਪੰਜਾਬੀਆਂ ਨਾਲ, ਖਾਸ ਕਰ ਕਿਸਾਨਾਂ ਨਾਲ ਕੋਈ ਅਤਿਆਚਾਰ ਨਹੀਂ ਕੀਤਾ।
ਰੋਡ ਸਿੱਧਾ ਖਾਲੀ ਪਿਆ ਤੇ ਮੁੱਖ ਮੰਤਰੀ ਆਪਣਾ ਪ੍ਰਧਾਨ ਮੰਤਰੀ ਜੀ ਕੁਛ ਨਹੀਂ ਸੀ, ਨਾ ਰੋਡ ਦੇ ਉੱਤੇ ਕਿਸਾਨ ਸੀ, ਨਾ ਕੁਛ ਹੋਰ ਸੀ, ਤੁਹਾਡੀ ਰੈਲੀ ਦੇ ਵਿੱਚ ਇਕੱਠ ਹੈ ਨਹੀਂ ਸੀ, ਜਿਹੜੀ ਗੱਲ ਜਾਇਜ਼ ਹੈ।
ਹੂੰ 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 ਜੀ ਜੀ
ਤੁਸੀਂ ਜਦੋਂ ਦਿੱਲੀ ਤੋਂ ਆ ਗਏ ਹਵਾਈ ਰਾਹੀਂ, ਹਵਾਈ ਸਿਸਟਮ ਰਾਹੀਂ, ਤੇ ਫਿਰ ਤੁਸੀਂ ਪਿੱਛੇ ਅੱਡੇ ਤੋਂ ਉਤਰ ਕੇ ਸੜਕ ਰਾਹੀਂ ਕਿਉਂ ਚੱਲਦੇ ਸੀ?
ਜੀ ਜੀ ਹੂੰ ਜੀ
ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਉੱਥੇ ਇਕੱਠ ਹੈ ਨਹੀਂ।
ਹੂੰ
ਉਹਨਾਂ ਨੇ ਬਹਾਨਾ ਬਣਾਇਆ ਵੀ ਕਿਸਾਨਾਂ ਨੇ ਮੇਰਾ ਰਾਹ ਰੋਕ ਲਿਆ।
ਜੀ।
ਕਿਸਾਨ ਇਕੱਲਾ ਤੇਰਾ ਰਾਹ ਕਿਉਂ ਰੋਕਦੇ ਆ ਬਈ, ਹੋਰ ਵੀ ਬਹੁਤ ਫਿਰਦੇ ਆ।
ਹੂੰ
ਜਦੋਂ ਕਿਸਾਨਾਂ ਪ੍ਰਤੀ ਤੂੰ ਦੁਖੀ ਹੈ, ਕਿਸਾਨ ਤੇਰੇ ਤੇ ਦੁੱਖ ਹੈ ਵੀ ਤੂੰ ਗੱਲ ਕਰਕੇ ਮੁੱਕ ਰਿਹਾ, ਫਿਰ ਤੁਸੀਂ ਪੰਜਾਬ ਦੇ ਵਿੱਚ ਵੋਟਾਂ ਮੰਗਣ ਕਿਉਂ ਆਉਂਦੇ ਹੋ?
ਹੂੰ ਹੂੰ ਜੀ।
ਜਦੋਂ ਤੁਸੀਂ ਕਿਸਾਨਾਂ ਹਿਤੈਸ਼ੀ ਨਹੀਂ ਇੱਥੇ ਜਦੋਂ ਪ੍ਰਧਾਨ ਮੰਤਰੀ ਜੀ ਤੁਸੀਂ ਡਰਦੇ ਪੰਜਾਬ ਚੋਂ ਭੱਜੇ ਵੀ ਮੈਂ ਤਾਂ ਮਸਾਂ ਜਾਨ ਬਚਾ ਕੇ ਭੱਜਿਆ, ਤੇ ਫਿਰ ਤੇਰੇ ਗਿੱਦੜਬਾਹਾ ਤੇ ਚਾਰ ਉਪ ਚੋਣਾਂ ਜਾਂ ਪਹਿਲਾਂ ਵਾਲੀਆਂ ਇਲੈਕਸ਼ਨ ਕਿਉਂ ਲੜੇ ਫਿਰ ਤੁਸੀਂ, ਜੇ ਪੰਜਾਬ ਦੇ ਲੋਕ ਐਡੇ ਮਾੜੇ ਆ, ਤੁਹਾਡੀ ਜਾਨ ਦੇ ਦੁਸ਼ਮਣ ਹੈ, ਤੇ ਫਿਰ ਤੇਰੇ ਬੀਜੇਪੀ ਦੇ ਕਿਤੇ ਹੰਸਰਾਜ ਦੇ ਰੂਪ ਤੇ, ਕਿਤੇ ਮਨਪ੍ਰੀਤ ਦੇ ਰੂਪ 'ਚ, ਕਿਤੇ ਕੇਵਲ ਢਿੱਲੋਂ ਦੇ ਰੂਪ ਦੇ ਵਿੱਚ ਤੁਸੀਂ ਲੋਕਾਂ ਦੇ ਵਿੱਚ ਆਪਦੇ ਬੰਦੇ ਕਿਉਂ ਭੇਜ ਰਹੇ ਹੋ?
ਹੂੰ ਜੀ। ਜੀ। ਹੂੰ ਜੀ।
ਉਹਨਾਂ ਦੇ ਤਾਂ ਕੋਈ ਗਲ ਪਿਆ ਨਾ, ਉਹਨਾਂ ਦੇ ਕੋਈ ਗਲ ਪਿਆ ਨਹੀਂ ਪਿਆ।
ਜੀ। ਜੀ
ਚਲੋ ਹੰਸਰਾਜ ਦਾ ਕੁਝ ਵਿਰੋਧ ਹੋਇਆ, ਉਹ ਵੀ ਮੰਦਭਾਗਾ ਸੀ, ਸਾਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਕ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਕਿਸੇ ਨੂੰ ਵੀ ਆਪਦੀ ਵੋਟ ਮੰਗਣ ਦਾ ਹੱਕ ਹੈ, ਵੋਟ ਪਾਉਣੀ ਨਾ ਪਾਉਣੀ ਤੁਹਾਡਾ ਕੰਮ ਹੈ।
ਜੀ।
ਇਸ ਕਰਕੇ ਮੈਂ ਇੰਨੀਆਂ ਕੁ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ ਕਹਿੰਦਾ ਵੀ ਕਿਸਾਨੀ ਅੰਦੋਲਨ ਹੈ ਜਿਹੜਾ, ਉਹਦੇ ਸਾਡੇ ਯਾਨੀ ਕਿ ਕਾਰੋਬਾਰ ਤੇ ਵੀ ਅਸਰ ਪੈ ਰਿਹਾ, ਕਿਉਂਕਿ ਸਾਡੇ ਲੋਕ ਤਾਂ ਉੱਥੇ ਬੈਠੇ ਆ, ਸਾਡੇ ਲੋਕ ਉੱਥੇ ਬੈਠੇ ਆ।
ਜੀ। ਜੀ। ਹੂੰ
ਤੇ ਪਹਿਲਾਂ ਸਾਡੀ ਤੁਸੀਂ ਕਿਸਾਨੀ ਮੰਡੀਆਂ 'ਚ ਰੋਲੀ, ਉਹਦਾ ਵੀ ਵਪਾਰ ਤੇ ਅਸਰ ਪਿਆ।
ਹੂੰ ਹੂੰ ਜੀ।
ਮੈਂ ਵਪਾਰੀਆਂ ਨੂੰ, ਛੋਟੇ ਦੁਕਾਨਦਾਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਜੇ ਕਿਸਾਨ ਹੈ ਨਹੀਂ ਤੇ ਆਪਾਂ ਵੀ ਹੈ ਨਹੀਂ।
ਹੂੰ ਹੂੰ ਜੀ।
ਇਸ ਕਰਕੇ ਮੈਂ ਬੇਨਤੀ ਕਰਦਾ ਵੀ ਕਿਸਾਨ ਦੇ ਨਾਲ ਜੁੜੇ ਵੀ ਵਪਾਰ ਹੈ, ਛੋਟਾ ਦੁਕਾਨਦਾਰ ਚਾਹੇ ਵੱਡਾ ਦੁਕਾਨਦਾਰ ਹੈ ਕੋਈ, ਜਦੋਂ ਕੋਈ ਸਿਸਟਮ ਚੱਲੂਗਾ, ਕਿਸਾਨੀ ਪ੍ਰਫੁੱਲਤ ਹੋਊਗੀ, ਕਿਸਾਨੀ ਤਕੜੀ ਹੋਊਗੀ, ਤਾਂ ਸਾਡਾ ਜਿਹੜਾ ਕਾਰੋਬਾਰ ਹੈ ਉਹਦੇ ਵਿੱਚ ਵੀ ਉਤਰਾਅ ਚੜ੍ਹਾਅ ਆਉਣਾ ਲਾਜ਼ਮੀ ਹੈ।
ਜੀ। ਜੀ। ਹੂੰ ਜੀ।
ਇੰਨੀਆਂ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ ਜੈਤੋ, ਖਿਮਾ ਦਾ ਜਾਚਕ ਹੈ।
ਜੀ। ਤਾਂ ਗੱਲਬਾਤ ਕੀਤੀ ਕਾਲਾ ਸ਼ਰਮਾ ਜੀ ਹੋਰਾਂ ਨਾਲ ਕਿਸਾਨੀ ਅੰਦੋਲਨ ਦੇ ਵਿਸ਼ੇ ਤੇ। ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜੇ ਰਹੋ। ਧੰਨਵਾਦ।